ਜੀ, ਸਤਿ ਸ਼੍ਰੀ ਅਕਾਲ ਜੀ। ਆ ਜਿਮਨੀ ਚੋਣ ਹਲਕਾ ਤਰਨ ਤਾਰਨ ਦੇ ਚੱਕਰ ਦੇ ਵਿੱਚ ਲੋਕਾਂ ਨੇ ਖਬਰਾਂ ਪਾਈਆਂ, ਲੋਕਾਂ ਨੇ ਚੈਨਲਾਂ ਦੇ ਵਿਊ ਲਏ, ਬੜਾ ਹੀ ਕੁਛ ਕੀਤਾ। ਮੈਂ ਕੁਛ ਨਹੀਂ ਕੀਤਾ। ਕੀ ਨਹੀਂ ਕਰ ਸਕਦਾ? ਮੈਂ ਤੁਹਾਨੂੰ ਅੱਗੇ ਕਿਹਾ ਨਾ, ਬਾਜ ਸਟੂਡੀਓ ਜਦੋਂ ਆਪਣੀ ਆਈ ਤੇ ਆ ਜੇ ਬੜਾ ਕੁਛ ਕਰ ਲੈਂਦਾ ਤਾ। ਜੇ ਮੈਂ ਵੀ ਇੱਥੇ ਖਬਰਾਂ ਲਾਈ ਜਾਂਦਾ, ਖਬਰ ਤੇ ਮੈਂ ਇੱਕ ਯਾਰ ਬਾਬਿਆ ਖਬਰ ਵੀ ਕਿੱਥੇ ਲਾਈ ਯਾਰ, ਉਹ ਮੱਥਾ ਹੀ ਟਿਕਾਇਆ ਸੀ ਹਰਿਆਣੇ ਦੇ ਮੰਤਰੀਆਂ ਦਾ, ਤੇ ਉਹ ਵੀਡੀਓ ਪਤਾ ਨਹੀਂ ਹੁਣ ਖਰੇ 1.5, 1.75 ਲੱਖ ਹੋ ਗਈ ਆ। ਤੇ ਇਸ ਤਰ੍ਹਾਂ ਮੈਂ ਜੇ ਵਿਊ ਵਾਲੀਆਂ ਵੀਡੀਓ ਲੈਣੀਆਂ ਚਾਹੁੰਦਾ ਤੇ ਵਾਧੂ ਖੜ ਸਕਦਾ, ਬੜੀਆਂ ਬਣਾ ਸਕਦਾ ਹਾਂ ਇੱਥੇ ਵੀਡੀਓ ਆ ਲਾਲਾ ਲਾਲਾ ਕਰਕੇ, ਹਾਂਜੀ। ਪਰ ਨਹੀਂ, ਐਦਾਂ ਦਾ ਕੁਛ ਨਹੀਂ ਕੀਤਾ। ਇੱਥੇ ਲੋਕਾਂ ਨੇ ਲੱਖਾਂ ਚੈਨਲ ਚਲਾ ਲਏ, ਲੱਖਾਂ ਫਾਲੋਅਰ ਬਣਾ ਲਏ, ਲੱਖਾਂ ਰੁਪਈਏ ਕਮਾ ਲਏ। ਪਰ ਨਾ, ਮੈਂ ਨਾ, ਕਰਨ ਨੂੰ ਮੈਂ ਸਭ ਕੁਝ ਕਰ ਸਕਦਾ, ਬੜਾ ਕੁਝ ਕਰ ਸਕਦਾ। ਮੇਰੇ ਨਾਲ ਦਾ ਤੇ ਕਰ ਹੀ ਨਹੀਂ ਸਕਣਾ ਸੀ ਤੁਹਾਂ। ਮੇਰੇ ਸਾਹਮਣੇ ਪੱਤਰਕਾਰ ਨਹੀਂ ਕੋਈ ਟਿਕਣਾ, ਮੈਂ ਤੁਹਾਨੂੰ ਪਹਿਲਾਂ ਦੱਸਤਾ ਜੀ। ਤੇ ਮਤਲਬ ਗੱਲਾਂ ਬਣਾਉਣ ਦੀ ਕਿਹੜੀ ਗੱਲ ਹੈ, ਗੱਲਾਂ ਬਣਾਉਣ ਨੂੰ ਕਿਹੜੀ ਗੱਲ ਹੈ? ਮੈਂ ਤੇ ਉਹ ਲੈ ਮਾਸਟਰ ਨਿਰਵੈਲ ਸਿੰਘ ਮੈਨੂੰ ਚੇਤੇ ਆ ਜਾਂਦਾ ਜੇ ਮੰਨ ਲਓ ਆਹ ਖਬਰਾਂ ਖੁਬਰਾਂ ਸੁਣਾਉਂਦੇ ਆ ਇਸ ਤਰ੍ਹਾਂ ਵੀ ਉੱਥੇ ਆ ਸੰਗਤ ਇਕੱਠੀ ਹੋਈ ਆ, ਇੱਥੇ ਅੱਜ ਰੈਲੀ ਆ, ਅੱਜ ਆਹ ਲੀਡਰ ਲੰਘ ਗਿਆ, ਅੱਜ ਉਹ ਲੀਡਰ ਆ ਗਿਆ। ਤੇ ਮੰਨ ਲਓ ਮੈਨੂੰ ਮਾਸਟਰ ਨਿਰਵੈਲ ਸਿੰਘ ਚੇਤੇ ਆ ਜਾਂਦਾ ਤੇ ਫੇਰ ਮੈਂ ਕੀ ਖਬਰ ਲਾਉਣੀ ਭਲਾ? ਉਹ ਚਲੋ ਉਹਦੀ ਪਹਿਲਾਂ ਸੁਣਾਦਾ, ਫੇਰ ਖਬਰ ਬਣਾਉਣੇ ਆਪਾਂ। ਉਹ ਤੁਹਾਨੂੰ ਅੱਗੇ ਦੱਸਿਆ ਸੀ ਵੀ ਮਾਸਟਰ ਨਿਰਵੈਲ ਸਿੰਘ ਸਾਡਾ ਅੰਮ੍ਰਿਤਸਰੋਂ ਬੱਸ ਤੇ ਆਉਣਾ ਖਾਲੜੇ ਪੜ੍ਹਾਉਣ, ਤੇ ਬੱਸ ਦੇ ਵਿੱਚ ਬੈਠੇ ਹੋਣਾ ਤੇ ਅਖਬਾਰ ਵਿਚਾਰੇ ਨੇ ਲਈ ਹੋਣੀ। ਆਂਹਦਾ ਮੈਂ ਅਖਬਾਰ ਪੜ੍ਹਨ ਡਿਆ ਹੋਣਾ, ਆਂਹਦਾ ਬਾਰੀਆਂ 'ਚੋਂ ਉੱਠ ਉੱਠ ਕੇ ਲੋਕਾਂ ਨੇ ਪਾਸਿਓਂ ਸੀਟਾਂ ਤੋਂ ਉੱਠ ਉੱਠ ਕੇ ਕਰਨਾ, ਓਏ ਲੈ ਘੜੁੱਕੇ 'ਚ ਘੜੁੱਕਾ ਵੱਜ ਗਿਆ ਈ, ਮੋਟਰਸਾਈਕਲ ਦੀ ਲੱਤ ਟੁੱਟ ਗਈ। ਬੈਠੇ ਬੱਸ 'ਚ ਹੁੰਦੇ, ਆਂਹਦਾ ਆ ਗਈ ਜਿਹੜੀ, ਲੈ ਬੱਸ ਹੀ ਪਲਟ ਗਈ। ਆਂਹਦਾ ਕੋਈ ਇੱਧਰੋਂ ਉੱਠਦਾ ਈ, ਮੇਰੀ ਅਖਬਾਰ ਦੀ ਕੰਨੀ ਜਿਹੀ ਥੱਲਿਓਂ ਪੜ੍ਹ ਲੈਂਦਾ ਈ, ਇੰਨੇ ਬੰਦੇ ਮਰ ਗਏ ਈ, ਉਹ ਲੈ ਇੱਕ ਹੋਰ ਮਰ ਗਿਆ ਈ। ਉਹ ਆਂਹਦਾ ਮੈਨੂੰ ਅਖਬਾਰ ਨਹੀਂ ਪੜ੍ਹਨ ਦਿੰਦੇ ਹੁੰਦੇ, ਇਸ ਤਰ੍ਹਾਂ ਕਰਦੇ। ਮਾਸਟਰ ਆਂਹਦਾ 2 ਰੁਪਈਏ ਦੀ ਅਖਬਾਰ ਨਹੀਂ ਉਹ ਲੈਂਦੇ। ਆਂਹਦਾ ਮੈਂ ਆਪਣੀਆਂ ਖਬਰਾਂ ਤੇ ਕੀ ਖਾਂ ਪੜ੍ਹਨੀਆਂ, ਮੈਂ ਇਹਨਾਂ ਦੀਆਂ ਖਬਰਾਂ ਸੁਣੀ ਜਾਂਦਾ ਵੀ ਇਹ ਕੀ ਆਖਣ ਡਏ ਆ। ਆਂਹਦਾ ਮੈਨੂੰ ਅਖਬਾਰ ਨਹੀਂ ਪੜ੍ਹਨ ਦਿੰਦੇ। ਆਂਹਦਾ ਘੇਰੇ ਘੇਰੇ ਉੱਠ ਉੱਠ ਬਾਰੀ ਦੇ, ਕੋਈ ਕੰਨੀ ਤੋਂ ਉੱਠਦਾ ਈ, ਕੋਈ ਕਿਸੇ ਪਾਸੇ ਉੱਠਦਾ ਈ, ਅਖਬਾਰ ਨਹੀਂ ਲੈਂਦੇ 2 ਰੁਪਈਏ ਦੀ। ਤੇ ਇਸ ਤਰ੍ਹਾਂ ਕਰਨਗੇ ਬੱਸ 'ਚ ਬੈਠੇ। ਉਹਨਾਂ ਦਿਨਾਂ ਦੇ ਵਿੱਚ ਲਾ ਲਓ ਹਿਸਾਬ ਤਾਂ ਇਸ ਤਰ੍ਹਾਂ ਹੁੰਦੇ ਹੋਣੇ। ਅੱਜ ਕੱਲ੍ਹ ਤੇ ਤੁਹਾਨੂੰ ਪਤਾ ਲੰਮਾ ਚੌੜਾ ਕੰਮ ਆ ਮੋਬਾਈਲਾਂ ਦਾ। ਹੁੰਦੇ ਇਸ ਤਰ੍ਹਾਂ ਕਰਦੇ ਲੋਕ। ਤੇ ਉਹ ਗੱਲ ਆ ਵੀ ਜੇ ਮੈਂ ਵੀ ਇਸ ਤਰ੍ਹਾਂ ਕਰਦਿਆਂ ਕੁਰਦਿਆਂ ਜਿੰਨੀ ਇੱਥੇ ਸਾਡੇ ਉੱਧਰ ਧੁੰਮੀ ਚੁੱਕੀ ਲੋਕਾਂ ਨੇ, ਤੇ ਮੈਂ ਵੀ ਆਖੀ ਜਾਂਦਾ, ਅਜੇ ਤੇ ਮੈਂ ਇੱਕ ਲੀਡਰ ਦਾ ਮੱਥਾ ਹੀ ਟਿਕਾਇਆ ਤੇ ਆਹ ਕੁਛ ਹੋ ਗਿਆ। ਤੇ ਜੇ ਮੈਂ ਕਿਤੇ ਲੀਡਰਾਂ ਲੂਡਰਾਂ ਦੇ ਆਹ ਜੋ ਕਿ ਲੜਾਈਆਂ ਝਗੜੇ ਆ, ਲਾ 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 ਲਾ, ਫੜ ਲਓ ਫੜ ਲਓ ਹੋਣ ਡਈ, ਤੇ ਮੈਂ ਵੀ ਵਿੱਚ ਭੱਜ ਭੱਜ ਕੇ ਇਹ ਵੀ ਆਖੀ ਜਾਣਾ ਸੀ, ਲੈ ਉਹ ਲੀਡਰ ਘੇਰਿਆ ਗਿਆ ਜੀ, ਉਹ ਲੈ ਲੀਡਰ ਨੂੰ ਕੁੱਟਤਾ ਜੀ, ਲੈ ਉਹ ਭੱਜ ਗਿਆ ਜੇ, ਛੁੱਟ ਗਿਆ, ਨਿਕਲ ਗਈਆਂ ਗੱਡੀਆਂ, ਨਿਕਲ ਗਈਆਂ ਜੇ, ਆਉਣ ਨੂੰ ਚੱਲੀਆਂ ਜੇ। ਮੈਂ ਵੀ ਐਵੇਂ ਰੌਲਾ ਰਾਲਾ ਪਾਈ ਜਾਣਾ, ਝੂਠ ਝਾਟ ਮਾਰੀ ਜਾਂਦਾ ਵਿੱਚ। ਤੁਹਾਂ ਗੁਰੂਆ, ਮੈਂ ਤਾਂ ਬਹੁਤੇ ਰੰਗ ਮੰਨਦੇ ਨੇ ਜੇ ਮੈਂ ਇਹਨਾਂ ਕੰਮਾਂ 'ਚ ਆ ਜਾਂਦਾ। ਤੇ ਮੈਂ ਵਿੱਚ, ਮੈਂ ਕਿਹੜਾ ਪੱਤਰਕਾਰ ਆ, ਮੈਂ ਤਾਂ ਉਤਰਾ ਹੀ ਰੌਲਾ ਪਾਈ ਜਾਣਾ, ਫੜ ਲਓ ਫੜ ਲਓ ਜਾਵੇ ਨਾ, ਮੈਂ ਵਿੱਚ ਆਖੀ ਜਾਣਾ, ਫੜ ਲਓ ਫੜ ਲਓ ਜਾਵੇ ਨਾ।
ਮੈਂ ਨਾਲੇ ਕੈਮਰੇ ਨਾਲ ਕਰੀ ਉਹਨਾਂ ਨਾਲ ਮੈਂ ਦੱਸੀ ਜਾਣਾ, ਇਹਨੂੰ ਭੱਜਾ ਬੰਦਾ, ਇਹਨੂੰ ਭੱਜਾ ਲੀਡਰ, ਇਹਨੂੰ ਭੱਜਾ ਦੂਜੇ ਨੂੰ, ਉਹਨੂੰ ਉੱਧਰੋਂ ਫੜੋ, ਬਾਹੋ ਬਾਹੋ ਮੁੱਕੀ ਇਹਦੇ। ਮੈਨੂੰ ਨਹੀਂ ਪਤਾ ਭਾਵੇਂ ਸਰਕਾਰ ਦਾ ਭਾਵੇਂ ਨਹੀਂ ਸਰਕਾਰ ਦਾ, ਜਿਹੜਾ ਵੀ ਆ ਮਰਜ਼ੀ ਆ। ਲੈ ਅਜੇ ਵੀ ਆ ਢੋਲ ਖੜਕ ਗਏ ਓਏ ਭਰਾਵੋ, ਇੱਥੇ ਢੋਲ ਖੜਕ ਗਏ ਜੇ, ਕਿਹਦੇ ਖੜਕੇ ਮੈਨੂੰ ਨਹੀਂ ਪਤਾ, ਅਜੇ ਬਾਅਦ ਚ ਲੈਂਦੇ ਆ, ਰਿਜ਼ਲਟ ਆਉਣ ਵਾਲਾ ਹੋਰ ਘੰਟੇ ਕੁ ਤੱਕ। ਆਹ ਗੱਲਾਂ ਬਾਤਾਂ ਤੇ ਹੁਣ ਮੈਂ ਅੱਗੇ ਗੱਲ ਕਰਨੀ ਆ। ਮੈਂ ਇਲੈਕਸ਼ਨ ਲੰਘ ਗਈ ਆ, ਇਲੈਕਸ਼ਨ ਦੇ ਪਹਿਲਾਂ ਇੱਕ ਸਸਪੈਂਸ ਦੀਆਂ ਘੜੀਆਂ ਬਣੀਆਂ ਸੀ, ਵੋਟਾਂ ਤੋਂ ਪਹਿਲਾਂ ਬਣੀਆਂ ਸੀ, ਉਹ ਮੈਂ ਬਿਲਕੁਲ ਨਹੀਂ ਕਿਸੇ ਦਾ ਮੁੱਠੀ ਬੰਦ ਰੱਖੀ, ਕਿਸੇ ਦੀ ਕੋਈ ਗੱਲ ਨਹੀਂ ਖੋਲ੍ਹੀ, ਨੇ ਗੱਲਾਂ ਕੀਤੀਆਂ ਤੇ ਕਿਸੇ ਦਾ ਨਾਂ ਲੈ ਕੇ ਨਹੀਂ ਕੀਤੀਆਂ, ਨਾ ਮੌਜੂਦਾ ਸਰਕਾਰ ਦੇ, ਨਾ ਜੋ ਚਾਰ ਪੰਜ ਪਾਰਟੀਆਂ, ਨਾ ਉਹਨਾਂ ਦੇ ਹੱਕ, ਨਾ ਇਹਨਾਂ ਦੇ ਖਿਲਾਫ, ਨਾ ਕਿਸੇ ਦੇ ਖਿਲਾਫ ਕੁਝ ਨਹੀਂ ਬੋਲਿਆ। ਬਹੁਤ ਕੁਝ ਕਰ ਸਕਦੇ ਹਾਂ ਆਪਾਂ, ਪਰ ਨਹੀਂ ਕੀਤਾ। ਤੇ ਚਲੋ ਹੁਣ ਤੁਹਾਨੂੰ ਅਗਲਾ ਕੁਝ ਨਾ ਕੋਈ ਟਾਈਮ ਅੱਗੇ ਦੱਸਦੇ ਹਾਂ ਵੀ ਕੀ ਕੀ ਹੋਇਆ ਹੈ। ਆਪਾਂ ਹੁਣ ਉਹੀ ਤਰ੍ਹਾਂ ਦੀਵਾਲੀ ਲੰਘੇ ਤੋਂ ਬਾਅਦ ਅਗਲੇ ਦਿਨ ਅਸੀਂ ਪਟਾਕੇ ਨਹੀਂ ਫੋਲਦੇ ਫਿਰਦੇ ਹੁੰਦੇ ਵੀ ਕਿਹੜਾ ਵੇਖੀਏ ਕੋਈ ਪਟਾਕਾ ਰਾਤੀ ਜਿਹੜਾ ਨਹੀਂ ਚੱਲੇ, ਤੇ ਆਪਾਂ ਇਦਾਂ ਕਰਦੇ ਵੀ ਇਹ ਕੋਈ ਨਾ ਕੋਈ ਚੱਲ ਜਾਂਦਾ ਹੁੰਦਾ। ਅਸੀਂ ਉੱਤੇ ਕਰਕੇ ਇਕੱਠੇ ਇਕੱਠੇ ਪਟਾਕੇ ਤੇ ਵਾਹਵਾ ਇਕੱਠੇ ਕਰਕੇ ਤੇ ਟਾਕੀ ਟੂਕੀ ਸੁੱਟ ਕੇ ਅੱਗ ਲਾ ਲਾ ਵੇਖਦੇ ਹੁੰਦੇ ਆ ਵੀ ਸ਼ਾਇਦ ਕੋਈ ਨਾ ਕੋਈ ਤਾਂ ਚੱਲੂ। ਚਲੋ ਕੋਈ ਨਹੀਂ, ਅੱਜ ਆਪਾਂ ਇਹਨਾਂ ਦੇ ਪਟਾਕੇ ਵੀ ਨੇ ਕਿਹਦੇ ਮਿਸ ਕਿੰਨੇ ਕੀ ਤੇ ਕਿੰਨੇ ਕੁ ਚੱਲੇ ਆ, ਬਾਅਦ ਚ ਕਰਦੇ ਗੱਲ ਇਹਨਾਂ।